ਬੀਜੇਪੀ ਪਿੰਡਾਂ ਦੇ ਵਿੱਚ ਆਊਗੀ ਤੇ ਪਿੰਡਾਂ 'ਚ ਇਹਨਾਂ ਦੀ ਰੇਸ ਚੈੱਕ ਕਰਾਂਗੇ ਵੀ ਇਹ ਕਿੰਨਾ ਕੁ ਭੱਜਦੇ ਨੇ।
ਅਤੇ 735 ਦੇ ਕਰੀਬ ਸਾਡੇ ਜਿਹੜੇ ਕਿਸਾਨ ਨੇ, ਉਹ ਸ਼ਹੀਦ ਹੋਏ ਨੇ।
ਅਜੇ 10 ਦਿਨ ਹੋਏ ਸਾਡਾ ਮੁੰਡਾ ਖਨੌਰੀ ਮਰਿਆ ਆ।
ਹਾਂਜੀ।
ਕਿੰਨੇ ਲੋਕਾਂ ਦੀ ਲੱਤਾਂ ਤੋੜਤੀਆਂ ਕਿਸੇ।
ਬੀਜੇਪੀ ਦੀ ਐਮਪੀ ਦੀ ਚੋਣ ਲੜਨ ਜਾ ਰਹੀ ਹੈ ਬੀਜੇਪੀ ਦੀ ਸੀਟ ਦੇ ਉੱਪਰ।
ਭਾਜਪਾ ਦਾ ਵਿਰੋਧ ਪੰਜਾਬ ਦੇ ਵਿੱਚ ਰਹੂਗਾ ਜੀ।
ਬੀਜੇਪੀ ਦੀ ਹਕੂਮਤ ਦਾ ਜਿਹੜਾ ਰੋਸ ਹੈ, ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਹੈ।
ਕਿਸੇ ਦੀ ਅੱਖਾਂ 'ਚ ਗੋਲੀ ਮਾਰਤੀ ਤੇ ਅਸੀਂ ਅੱਜ ਪੰਜਾਬ ਦੇ ਵਿੱਚ ਬੀਜੇਪੀ ਨੂੰ ਪ੍ਰਚਾਰ ਕਰਨ ਦੇ ਦਈਏ?
ਬੀਜੇਪੀ ਦਾ ਮਹਾਰਾਣੀ ਪ੍ਰਨੀਤ ਕੌਰ ਦਾ ਜ਼ਿਕਰ।
ਸਾਡਾ ਜ਼ਮੀਰ ਜਾਗਦਾ ਆ, ਬੀਜੇਪੀ ਨੂੰ ਪੰਜਾਬ ਦੇ ਵਿੱਚ ਪ੍ਰਚਾਰ ਕਰਨ ਨਹੀਂ ਦਾਂਗੇ।
Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਦਾਲ। ਇਸ ਟਾਈਮ ਅਸੀਂ ਪਹੁੰਚੇ ਹਾਂ ਪਾਤੜਾਂ ਸੰਗਰੂਰ ਪਟਿਆਲਾ ਰੋਡ ਤੇ, ਜਿੱਥੇ ਮਹਾਰਾਣੀ ਪ੍ਰਨੀਤ ਕੌਰ ਭਾਜਪਾ ਕੈਂਡੀਡੇਟ ਪਹੁੰਚ ਰਹੇ ਨੇ। ਉਹਨਾਂ ਦਾ ਵਿਰੋਧ ਕਰਦੇ ਹੋਏ, ਕਿਉਂਕਿ ਕਿਸਾਨ ਜਥੇਬੰਦੀਆਂ ਵੱਲੋਂ ਦੋਨਾਂ ਸੰਯੁਕਤ ਮੋਰਚਿਆਂ ਵੱਲੋਂ ਭਾਜਪਾ ਦਾ ਵਿਰੋਧ ਹੈ, ਇਸ ਕਰਕੇ ਅੱਜ ਇੱਥੇ ਜਥੇਬੰਦੀਆਂ ਪਹੁੰਚੀਆਂ ਨੇ। ਇਹਨਾਂ ਜਥੇਬੰਦੀਆਂ ਨੇ ਭਾਜਪਾ ਦਾ, ਮਹਾਰਾਣੀ ਪ੍ਰਨੀਤ ਕੌਰ ਦਾ ਵਿਰੋਧ ਕਰਨਾ ਹੈ ਤੇ ਮਹਾਰਾਣੀ ਪ੍ਰਨੀਤ ਕੌਰ ਨੇ 10:30 ਵਜੇ ਇੱਥੇ ਮਹਾਰਾਜਾ ਪੈਲਸ ਦੇ ਵਿੱਚ ਪਹੁੰਚਣਾ ਹੈ, ਜਿਸ ਦੇ ਕਰਕੇ ਇੱਥੇ ਕਿਸਾਨ ਆਗੂ ਆਪਣੀਆਂ ਜਥੇਬੰਦੀ ਦੇ ਵਰਕਰਾਂ ਨੂੰ ਲੈ ਕੇ ਇੱਥੇ ਪਹੁੰਚ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ, ਪਲ ਪਲ ਦੀ ਰਿਪੋਰਟ ਤੁਹਾਨੂੰ ਦੇਵਾਂਗੇ, ਜੁੜੇ ਰਹੋ Janta di awaz ਦੇ ਨਾਲ।
ਸਾਡੇ ਇੱਕ ਸ਼ੁਭਕਰਨ ਨੌਜਵਾਨ 21 ਸਾਲ ਦੀ ਉਮਰ ਦੀ, ਦੇਖੋ ਕੁਛ ਵੀ ਨਹੀਂ ਸੀ ਅਜੇ, ਕੁਛ ਨਹੀਂ ਵਿਚਾਰੇ ਨੇ ਕੁਛ ਦੇਖਿਆ, ਕੱਲਾ ਪਰਿਵਾਰ ਦਾ ਇੱਕ ਜੀ ਸੀ, ਦੋ ਉਹਦੇ ਭੈਣਾਂ ਸੀਆਂ। ਭਰਾਵੋ, ਉਹਨੂੰ ਸਿੱਧੀ ਗੋਲੀ ਮਾਰ ਕੇ ਉਹਦੇ ਸਿਰ 'ਚ ਉਹਨੂੰ ਸ਼ਹੀਦ ਕੀਤਾ ਹੈ। ਸਾਡਾ ਇੱਕ ਉਰੋਂ ਮੌਲਵੀ ਵਾਲੇ ਦਾ,
ਨਵਾਂ ਗਾਉਂ।
ਨਵੇਂ ਗਾਉਂ ਦਾ ਇੱਕ ਕਿਸਾਨ ਹੈ, ਉਹਨੂੰ ਉੱਥੋਂ ਧਰਨੇ ਦੇ ਵਿੱਚ ਇੱਥੋਂ ਦੇ ਗੁੰਡੇ ਬਦਮਾਸ਼ ਉਹਨੂੰ ਬੋਰੀ ਦੇ ਵਿੱਚ ਬੰਦ ਕਰਕੇ ਘਸੀਟ ਕੇ ਬਾਰਡਰ ਦੇ ਪਰਲੇ ਪਾਸੇ ਉਹਦੀ ਬੁਰੀ ਤਰ੍ਹਾਂ ਕੁੱਟਮਾਰ ਕਰਕੇ ਉਹਦਾ ਕੱਲਾ ਕੱਲੀ ਹੱਡੀ ਤੋੜੀ ਗਈ ਹੈ। ਉਹਨੂੰ ਉੱਥੇ ਬੁਰੀ ਤਰ੍ਹਾਂ ਕੁੱਟਮਾਰ ਕਰਕੇ ਉੱਥੇ ਸਿੱਟ ਗਏ। ਇਸ ਤਰ੍ਹਾਂ ਸਾਡੇ ਨਾਲ ਇਸ ਬੀਜੇਪੀ ਤਾਨਾਸ਼ਾਹ ਸਰਕਾਰ ਨੇ, ਗੁੰਡੀ ਬਦਮਾਸ਼ ਸਰਕਾਰ ਨੇ ਸਾਡੇ ਕਿਸਾਨਾਂ ਨਾਲ ਕੀਤਾ। ਕਿਉਂ ਅਸੀਂ ਨਾ ਕਰੀਏ ਇਹਨਾਂ ਨਾਲ? ਕਿਉਂ ਇਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਦਈਏ? ਕਿਉਂ ਸ਼ਹਿਰਾਂ ਦੇ ਵਿੱਚ ਵੜਨ ਦਈਏ? ਇਹ ਆਉਣਗੇ, ਇਹਨਾਂ ਦਾ ਅਸੀਂ ਡਟ ਕੇ ਵਿਰੋਧ ਕਰਾਂਗੇ। ਮਹਾਰਾਣੀ ਪ੍ਰਨੀਤ ਕੌਰ ਨੂੰ ਕਹਿੰਦੇ ਆ, ਮਹਾਰਾਣੀ ਪ੍ਰਨੀਤ ਕੌਰ, ਗੋ ਬੈਕ, ਵਾਪਸ ਜਾਓ, ਇੱਥੇ ਸਾਡੇ ਸ਼ਹਿਰਾਂ 'ਚ ਨਾ ਆਓ, ਅਸੀਂ ਤੁਹਾਡਾ ਡਟ ਕੇ ਵਿਰੋਧ ਕਰਾਂਗੇ। ਇੰਨੀਆਂ ਬੇਨਤੀਆਂ ਕਰਦਾ ਤੁਹਾਡਾ ਸਾਰਾ ਧੰਨਵਾਦ। ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜਾਬਤੇ ਵਿੱਚ ਰਹਿ ਕੇ ਜਿਵੇਂ ਆਗੂ ਟੀਮ ਤੁਹਾਨੂੰ ਕਹੂਗੀ, ਉਹਨਾਂ ਦੇ ਕਹਿਣੇ ਮੁਤਾਬਕ ਡਿਸਪਲਿਨ ਦੇ ਵਿੱਚ ਰਹਿ ਕੇ, ਜਾਬਤੇ ਦੇ ਵਿੱਚ ਰਹਿ ਕੇ ਆਪਾਂ ਇਹਨਾਂ ਦਾ ਡਟ ਕੇ ਵਿਰੋਧ ਕਰਨਾ। ਇੰਨੀਆਂ ਗੱਲਾਂ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਧੰਨਵਾਦ।
ਗੁਰਿੰਦਰ ਸਿੰਘ ਦੋਦਣਾ, ਉਹ ਆਉਣਗੇ।
ਇਹ ਮੇਰੀ ਗੱਲ ਵਿੱਚ ਰਹਿ ਗਈ ਸੀਗੀ ਜੀ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਇਹ ਦਲ ਬਦਲੂ ਲੋਕ ਨੇ। ਜਦੋਂ
ਸੀਟਾਂ ਦੇ ਥੱਲੇ ਲੰਮੀ ਪੈ ਕੇ ਲੰਘੀ ਆ, ਦਿਸੀ ਨਹੀਂ।
ਆ ਦੇਖੋ, ਆਪਣੀ ਐਮਪੀ ਕਹਿੰਦੇ ਸੀਟ ਤੇ ਲੰਬੀ ਪੈ ਕੇ ਅੰਦਰ ਲੰਘੀ ਹੈ।
ਇਹ ਤੁਹਾਡੀ ਤਾਕਤ ਆ।
ਇਹ ਤੁਹਾਡੀ ਤਾਕਤ ਹੈ, ਤੁਸੀਂ ਦਿਖਾਤਾ। ਯਾਦ ਰੱਖਿਓ, ਪਿੰਡਾਂ ਦੇ ਵਿੱਚ ਇਹਨਾਂ ਦੀਆਂ ਸੰਦੂਕੜੀਆਂ ਖਾਲੀ ਨਿਕਲਣੀਆਂ ਚਾਹੀਦੀਆਂ ਨੇ ਭਰਾਵੋ, ਕਿਉਂਕਿ ਤੁਸੀਂ ਲੋਕ ਹੋ ਜਿਹੜੇ ਇਹਨਾਂ ਨੂੰ ਬੱਤੀਆਂ ਵਾਲੀਆਂ ਗੱਡੀਆਂ ਤੇ ਬਿਠਾਉਂਦੇ ਹੋ। ਸਾਰੇ ਭਰਾਵਾਂ ਨੂੰ ਮੈਂ ਅਪੀਲ ਕਰਦੀ ਹਾਂ ਕਿ ਇਸੇ ਤਰ੍ਹਾਂ ਏਕਾ ਬਣਾਈ ਰੱਖੋ, ਪਿੰਡਾਂ ਦੇ ਵਿੱਚ ਇਹਨਾਂ ਨੂੰ ਦਫਾ ਕਰਕੇ ਰਵਾਂਗੇ। ਜਿਵੇਂ ਜਿਵੇਂ ਇਹ ਆਪਣੇ ਨਾਲ ਗਦਾਰੀ ਕਰਕੇ ਗਏ ਨੇ, ਚਾਰ ਵਾਰ ਐਮਪੀ, ਚਾਰ ਵਾਰ ਐਮਪੀ ਬਣਾਇਆ ਆਪਾਂ ਲੋਕਾਂ ਨੇ ਇਹਨਾਂ ਨੂੰ। ਤੁਸੀਂ ਇਹਨਾਂ ਨੂੰ ਇੱਜ਼ਤ ਮਾਨ ਜ਼ਿਆਦਾ ਦੇ ਦਿੰਦੇ ਹੋ, ਇਹ ਤੁਹਾਨੂੰ ਇੱਥੇ ਸੜਕਾਂ ਤੇ ਬਿਠਾਲਦੇ ਨੇ। ਕੀ ਹਿੰਮਤ ਇਹਨਾਂ ਦੀ ਦੁਬਾਰਾ ਆ ਕੇ ਕਿ ਬੀਜੇਪੀ 'ਚ ਸ਼ਾਮਲ ਹੋ ਜਾਓ? ਤੁਸੀਂ ਲੋਕ ਇਹਨਾਂ ਨੂੰ ਬੀਜੇਪੀ 'ਚ ਵੀ ਸ਼ਾਮਲ ਕਰਵਾਉਣ ਵਾਲੇ। ਯਾਦ ਰੱਖਿਓ, ਇਹਨਾਂ ਨੂੰ ਜਦੋਂ ਪਿੰਡਾਂ 'ਚ ਵੜੇ ਤੇ ਇਹਨਾਂ ਨੂੰ ਧੱਕੇ ਮਾਰ ਕੇ ਪਿੰਡਾਂ 'ਚੋਂ ਬਾਹਰ ਕੱਢਿਓ।
ਹਾਂਜੀ, ਅੱਜ ਕਿਉਂ ਵਿਰੋਧ ਹੋ ਰਿਹਾ ਹੈ ਭਾਜਪਾ ਦਾ?
ਭਾਜਪਾ ਦਾ ਵਿਰੋਧ ਪੰਜਾਬ ਦੇ ਵਿੱਚ ਰਹੂਗਾ ਜੀ। ਅਜੇ 10 ਦਿਨ ਹੋਏ ਸਾਡਾ ਮੁੰਡਾ ਖਨੌਰੀ ਮਰਿਆ ਆ।
ਹਾਂਜੀ।
ਕਿੰਨੇ ਲੋਕਾਂ ਦੀ ਲੱਤਾਂ ਤੋੜਤੀ, ਕਿਸੇ ਦੀ ਅੱਖਾਂ 'ਚ ਗੋਲੀ ਮਾਰਤੀ, ਤੇ ਅਸੀਂ ਅੱਜ ਪੰਜਾਬ ਦੇ ਵਿੱਚ ਬੀਜੇਪੀ ਨੂੰ ਪ੍ਰਚਾਰ ਕਰਨ ਦੇ ਦਈਏ?
ਹਾਂਜੀ।
ਸਾਡਾ ਜ਼ਮੀਰ ਜਾਗਦਾ ਆ, ਬੀਜੇਪੀ ਨੂੰ ਪੰਜਾਬ ਦੇ ਵਿੱਚ ਪ੍ਰਚਾਰ ਕਰਨ ਨਹੀਂ ਦਾਂਗੇ। ਅੱਜ ਇਹਨਾਂ ਦਾ ਇਸ ਤਰ੍ਹਾਂ ਵਿਰੋਧ ਹੋਇਆ ਹੈ, ਜਦੋਂ ਬੀਜੇਪੀ ਪਿੰਡਾਂ ਦੇ ਵਿੱਚ ਆਊਗੀ ਤੇ ਪਿੰਡਾਂ 'ਚ ਇਹਨਾਂ ਦੀ ਰੇਸ ਚੈੱਕ ਕਰਾਂਗੇ ਵੀ ਇਹ ਕਿੰਨਾ ਕੁ ਭੱਜਦੇ ਨੇ, ਤੇ ਭਜਾਵਾਂਗੇ ਪਿੰਡਾਂ ਦੇ ਵਿੱਚ। ਬੀਜੇਪੀ ਸੁਣ ਲੈ, ਜੇ ਪਿੰਡਾਂ ਨੂੰ ਮੂੰਹ ਕਰਨਾ ਤੇ ਤਕੜੇ ਹੋ ਕੇ ਹੁਣ ਤੇ ਆਪਣੀ ਰੇਸ ਰੂਸ ਲਾਉਣ ਲੱਗ ਜਾਣ ਅੱਜ ਤੋਂ ਹੀ, ਕਿਉਂਕਿ ਭਜਾਵਾਂਗੇ ਪਿੰਡਾਂ ਦੇ ਵਿੱਚ। ਅਸੀਂ ਪਿੰਡਾਂ 'ਚ ਪ੍ਰਚਾਰ ਨਹੀਂ ਕਰਨ ਦਾਂਗੇ ਬੀਜੇਪੀ ਨੂੰ।
ਹਾਂਜੀ, ਇਹ ਵੀਰ ਨਾਲ ਵੀ ਗੱਲ ਕਰਾਂਗੇ। ਹਾਂਜੀ, ਕਿਹੜਾ ਪਿੰਡ ਹੈ ਆਪਣਾ?
ਚਨਾਂਗਰਾ ਜੀ, ਕਿਰਤੀ ਕਿਸਾਨ ਯੂਨੀਅਨ ਬਲਾਕ ਆਗੂ ਆ ਜੀ ਅਸੀਂ।
ਅੱਛਾ ਜੀ, ਕੀ ਕਹਿਣਾ ਚਾਹੋਗੇ ਜੀ, ਅੱਜ ਵਿਰੋਧ ਕਰਨ ਆਏ ਹੋ ਮਹਾਰਾਣੀ ਦਾ?
ਦੇਖੋ ਜੀ, ਮਹਾਰਾਣੀ ਦਾ ਵਿਰੋਧ ਕਰਨਾ ਕੋਈ ਸਾਡੇ ਕੋਈ ਸ਼ੌਂਕ ਨਹੀਂ ਹੈਗਾ ਵੀ ਅਸੀਂ ਸ਼ੌਂਕ ਨੂੰ ਵਿਰੋਧ ਕਰਾਂਗੇ।
ਹਾਂਜੀ।
ਇਹਨਾਂ ਨੂੰ ਪਹਿਲਾਂ 4 ਸਾਲ, 5 ਸਾਲ ਹੋ ਗਏ ਐਮਪੀ ਰਹਿੰਦਿਆਂ ਨੂੰ, ਇਹਨਾਂ ਨੇ ਕਿਸਾਨਾਂ ਦੀ ਕੋਈ ਗੱਲ ਨਹੀਂ ਸੁਣੀ। ਉਦੋਂ ਇਹ ਐਮਪੀ ਕਿੱਥੇ ਸੀਗੀ ਜਦੋਂ ਖਨੌਰੀ ਬਾਰਡਰ ਦੇ ਉੱਤੇ ਸਾਡੇ ਕਿਸਾਨਾਂ ਦੇ ਉੱਤੇ ਗੋਲੀਆਂ ਚਲਾਈਆਂ ਜਾ ਰਹੀਆਂ ਸੀਗੀਆਂ, ਸਾਡੇ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਕੀਤਾ ਜਾ ਰਿਹਾ ਸੀਗਾ? ਜਿਹੜੀ ਬੀਜੇਪੀ ਸਰਕਾਰ ਕਾਲੇ ਕਾਨੂੰਨ ਲੈ ਕੇ ਆਈ, ਕਾਲੇ ਕਾਨੂੰਨ ਵਾਪਸ ਲਏ ਗਏ, ਉਸ ਤੋਂ ਬਾਅਦ ਉਹ ਆਪਦੀ ਕੀਤੇ ਗਏ ਵਾਅਦਿਆਂ ਤੋਂ ਮੁੱਕਰ ਕੇ ਸਾਡੇ ਨਾਲ ਦੁਬਾਰਾ ਧੱਕਾ ਮੁੱਕੀ ਕੀਤੀ ਗਈ, ਤਾਂ ਮਹਾਰਾਣੀ ਪ੍ਰਨੀਤ ਦੁਬਾਰਾ ਫਿਰ ਉਸੇ ਪਾਰਟੀ 'ਚ ਕੀਤੀ ਗਈ। ਅੱਜ ਇਹਨਾਂ ਦਾ ਵਿਰੋਧ ਕਰਿਆ, ਇਹ ਇਕੱਲੇ ਉਰੀ ਨਹੀਂ ਹੋਇਆ, ਪਿੰਡ ਪਿੰਡ, ਘਰ ਘਰ, ਬੱਚਾ ਬੱਚਾ ਇਹਨਾਂ ਦਾ ਵਿਰੋਧ ਕਰੂਗਾ। ਸਾਡੀ ਬੀਜੇਪੀ ਸਰਕਾਰ ਨੂੰ ਚੇਤਾਵਨੀ ਹੈ ਵੀ ਜੇ ਪਿੰਡਾਂ 'ਚ ਆਣਾ ਹੈ, ਸੋਚ ਸਮਝ ਕੇ ਆਇਓ, ਜਾਂ ਤਾਂ ਆਪਦੀਆਂ ਕਾਲੀਆਂ ਨੀਤੀਆਂ ਛੱਡ ਦਿਓ ਜਾਂ ਫਿਰ ਪਿੰਡਾਂ 'ਚ ਵੜਨਾ ਛੱਡ ਦਿਓ। ਇਸ ਤਰ੍ਹਾਂ ਨਹੀਂ ਹੈਗਾ ਵੀ ਚੋਰ ਮੋਰੀਆਂ ਰੱਖੋਗੇ ਤੁਸੀਂ। ਜਿਵੇਂ ਹੁਣ ਮਹਾਰਾਣੀ ਆਈ ਹੈ, 5 ਸਾਲ, 20 ਸਾਲ ਐਮਪੀ ਰਹੇ ਇਹਨਾਂ ਦਾ ਪਰਿਵਾਰ, ਅਗਰ ਇਹਨਾਂ ਨੇ ਕੰਮ ਕਰਿਆ ਹੁੰਦਾ ਤਾਂ ਇੱਥੋਂ ਐਵੇਂ ਲੁੱਕ ਕੇ ਅੰਦਰ ਨਾ ਵੜਦੀ ਪੈਲਸ ਦੇ ਵਿੱਚ ਮਹਾਰਾਣੀ। ਜੇ ਇਹਨਾਂ ਨੇ ਕੰਮ ਕਰੇ ਹੁੰਦੇ ਤਾਂ ਇਹਨਾਂ ਦੇ ਫੁੱਲਾਂ ਦੇ ਹਾਰ ਪੈਣੇ ਸੀ ਇੱਥੇ।
ਤੁਹਾਨੂੰ ਮਿਲੇ ਨਹੀਂ ਮਹਾਰਾਣੀ ਸਾਹਿਬਾ?
ਨਹੀਂ ਜੀ, ਨਹੀਂ।
ਹਾਂਜੀ।
ਇੱਕ ਵਾਰ
ਟਾਈਮ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜ਼ਿਲ੍ਹਾ ਪ੍ਰਧਾਨ ਪਟਿਆਲਾ ਤੋਂ ਜਸਵਿੰਦਰ ਸਿੰਘ ਬਰਾਸ ਪਹੁੰਚੇ ਨੇ, ਇਹਨਾਂ ਨਾਲ ਗੱਲ ਕਰਦੇ ਹਾਂ ਜੀ। ਹਾਂਜੀ ਪ੍ਰਧਾਨ ਜੀ, ਅੱਜ ਕੀ ਪ੍ਰੋਗਰਾਮ ਹੈ ਜੀ?
ਅੱਜ ਦਾ ਪ੍ਰੋਗਰਾਮ ਸਾਡਾ ਪਾਤੜਾਂ ਦੇ ਵਿੱਚ ਮਹਾਰਾਜਾ ਪੈਲਸ ਦੇ ਵਿੱਚ ਮਹਾਰਾਣੀ ਪਟਿਆਲਾ ਨੇ ਪਹੁੰਚਣਾ ਹੈ, ਜੋ ਬੀਜੇਪੀ ਦੀ ਐਮਪੀ ਦੀ ਚੋਣ ਲੜਨ ਜਾ ਰਹੀ ਹੈ ਬੀਜੇਪੀ ਦੀ ਸੀਟ ਦੇ ਉੱਪਰ। ਅੱਜ ਦਿੱਲੀ ਦੇ ਵਿੱਚ ਜਿਹੜੇ ਸਾਡੇ ਕਿਸਾਨ ਲਗਾਤਾਰ ਇੱਕ ਸਾਲ ਭਰ ਤੋਂ ਉੱਪਰ ਦਾ ਸਮਾਂ ਸਰਕਾਰ ਦੇ ਖਿਲਾਫ ਆਪਾਂ ਅੰਦੋਲਨ ਲੜ ਕੇ ਆਏ ਹਾਂ, ਉਹ ਬੀਜੇਪੀ ਹਕੂਮਤ ਜਿਹੜੀ ਤਿੰਨ ਕਾਲੇ ਕਾਨੂੰਨ ਲੈ ਕੇ ਆਈ ਹੈ ਅਤੇ 735 ਦੇ ਕਰੀਬ ਸਾਡੇ ਜਿਹੜੇ ਕਿਸਾਨ ਨੇ ਉਹ ਸ਼ਹੀਦ ਹੋਏ ਨੇ। ਅੱਜ ਉਹਦੇ ਰੋਸ ਵਜੋਂ ਵੱਖ-ਵੱਖ ਜਥੇਬੰਦੀਆਂ, ਬੀਕੇਯੂ ਏਕਤਾ ਉਗਰਾਹਾਂ, ਬੀਕੇਯੂ ਏਕਤਾ ਕ੍ਰਾਂਤੀਕਾਰੀ, ਮੰਨ ਲਓ ਹੋਰ ਕਈ ਜਥੇਬੰਦੀਆਂ, ਰੋਸ ਹੈ ਲੋਕਾਂ ਦੇ ਵਿੱਚ। ਅੱਜ ਉਹਦਾ ਰੋਸ ਮੁਜ਼ਾਹਰਾ ਕਰਨ ਵਾਸਤੇ ਸ਼ਾਂਤੀ ਤਰੀਕੇ ਦੇ ਨਾਲ, ਮੰਨ ਲਓ ਰੋਸ ਕਰਨ ਵਾਸਤੇ ਪਾਤੜਾਂ ਦੇ ਵਿੱਚ ਜਿਹੜੇ ਕਿਸਾਨ ਨੇ ਵੱਡੀ ਗਿਣਤੀ ਦੇ ਵਿੱਚ ਆ ਪਹੁੰਚਣੇ ਸ਼ੁਰੂ ਹੋਏ ਨੇ। ਆਉਣ ਵਾਲੇ ਸਮੇਂ ਦੇ ਵਿੱਚ 10-15 ਮਿੰਟਾਂ ਤੱਕ ਤਾਂ ਇਹ ਜਿਹੜਾ ਥੋਂ ਹੈ ਜਿਹੜਾ ਪੂਰੀ ਤਰ੍ਹਾਂ ਭਰ ਜੂਗਾ।
ਹਾਂਜੀ, ਹਾਂਜੀ।
ਵੀ ਬੀਜੇਪੀ ਦੀ ਹਕੂਮਤ ਦਾ ਜਿਹੜਾ ਰੋਸ ਹੈ, ਹਾਂਜੀ, ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਹੈ। ਉਹ ਬੀਜੇਪੀ ਹਕੂਮਤ ਜਿਹੜੀ ਉਹ ਖੇਤੀ ਕਾਲੇ ਕਾਨੂੰਨ, ਜਿਹੜੇ ਕਾਲੇ ਕਾਨੂੰਨ ਸਾਡੇ ਮੰਨ ਲਓ ਲੋਕਾਂ ਦੀ, ਜੇ ਆਪਾਂ ਕਹਿ ਦਈਏ ਵੀ ਅਸੀਂ ਤਾਂ ਉਹਨੂੰ ਸਾਡੇ ਗਲੇ ਦਾ ਫੰਦਾ ਕਹਿੰਦੇ ਆ।
ਹਾਂਜੀ।
ਉਹ ਬੀਜੇਪੀ ਦਾ ਅੱਜ ਲੋਕਾਂ ਦੇ ਵਿੱਚ ਵਿਰੋਧ ਹੈ, ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਵਿਰੋਧ ਅਸੀਂ, ਉਹ ਬੀਜੇਪੀ ਦਾ ਮਹਾਰਾਣੀ ਪ੍ਰਨੀਤ ਕੌਰ ਦਾ ਅੱਜ ਕਰਾਂਗੇ।
ਹਾਂਜੀ, ਠੀਕ ਹੈ ਜੀ, ਧੰਨਵਾਦ ਜੀ।